ਨਹੀਂ ਆ ਰਿਸ਼ਤੇ ਵੱਲੋਂ।
ਤੇ ਵਧੀਆ ਕੀਤਾ ਕਿ।
ਹਾਂਜੀ, ਰਿਸ਼ਤੇ ਵੱਲੋਂ ਕਹਿ ਰਹੇ ਸੀ।
ਆਹੋ, ਤੁਸੀਂ ਕਹਿ ਰਹੇ ਸੀ ਨਾ ਉਦੋਂ ਰਿਸ਼ਤੇ ਦਾ, ਮੈਂ ਤਾਂ ਆਖਿਆ, ਮੈਂ ਕਿਹਾ ਚੱਲ ਆਇਓ।
ਹਾਂਜੀ, ਕੁੜੀ ਵੀ ਪੜ੍ਹੀ ਲਿਖੀ ਹੈਗੀ ਆ ਇੱਕ, ਉਹਨੇ ਉਹ ਕੀਤੀ ਹੋਈ।
ਕਿਵੇਂ ਆ? ਅੱਛਾ। ਪਤਾ ਨਹੀਂ ਹੁਣ ਮੰਨਦਾ ਕਿ ਨਹੀਂ ਮੰਨਦਾ, ਇਹਦਾ ਦਿਮਾਗ ਵੀ ਉਦਾਂ ਦਾ ਹੀ ਆ ਨਾ, ਕੀ ਪਤਾ ਮੰਨਣਾ ਕਿ ਨਹੀਂ ਇਹਨੇ। ਮਨਜੀਤ।
ਹਾਂਜੀ ਮੰਮੀ। ਮੰਮੀ, ਕਿੱਦਾਂ ਦਾ ਸੁਭਾਅ ਮਨਜੀਤ ਦਾ?
ਬਹੁਤ ਵਧੀਆ, ਮੈਨੂੰ ਵੀ ਬਹੁਤ ਸੋਹਣਾ ਵਾ ਸੁਭਾਅ। ਗੁਰਜੋਤ, ਰੋਟੀ ਬਣਾ ਦੇ ਮੈਨੂੰ।
ਹਾਂਜੀ ਮੰਮੀ। ਮੰਮੀ, ਮੇਰੇ ਕੋਲ ਤੇ ਨਹੀਂ ਰੋਟੀ ਬਣਦੀ ਹੈਗੀ, ਬਹੁਤ ਗਰਮੀ ਆ। ਐਦਾਂ ਕਰੋ, ਤੁਸੀਂ ਆਪੇ ਬਣਾ ਲਓ।
ਜੋਤ, ਇਹ ਗੁਰਜੋਤ,
ਹਾਂਜੀ ਮੰਮੀ।
ਵੇ ਕਿੰਨਾ ਨੇਰ ਖਾਨਾ ਆਇਆ, ਘੱਟਾ ਮਿੱਟੀ ਕਿੱਦਾਂ, ਉੱਠ ਮੇਰਾ ਸਫਾਈ ਸਫਾਈ ਕਰ ਲਾ। ਕਿਹੜੇ ਕੰਮ ਹੋਣ ਡਏ ਆ? ਆ ਪੱਲੇ ਖੁੱਲਣ ਡਏ ਆ।
ਉਹ ਹਾਂਜੀ ਅੰਮੀ, ਆ ਪੱਲੇ ਖੋਲ ਦਿੰਨਾ।
ਤੇ ਆਇਆ ਨਹੀਂ ਅੱਜ ਕੋਠੇ?
ਮੰਮੀ, ਕਿੱਧਰ ਚੱਲੇ?
ਮੈਂ ਇਧਰੋਂ ਆਂਟੀ ਤੇਰੀ ਵੱਲ ਚੱਲੀ ਜਰਾ।
ਉਹ ਐਦਾਂ ਕਰੋ, ਮੈਨੂੰ ਇੱਕ ਕੱਪ ਚਾਹ ਬਣਾ ਦਿਓ।
ਕੀ ਹੋ ਗਿਆ ਅੰਮੀ?
ਹਾਏ, ਸਿਰ ਬਹੁਤ ਦੁਖਣ ਡਿਆ ਕਰਨ ਮੇਰਾ, ਪਤਾ ਨਹੀਂ ਬੜੇ ਚੱਕਰ ਆਉਣ ਡਏ ਆ।
ਕੀ ਹੋ ਗਿਆ? ਹੁਣ ਤਾਂ ਬੁਖਾਰ ਲੱਗਣ ਡਿਆ ਵਾ। ਮੈਂ ਪਾਣੀ ਲੈ ਕੇ ਆਉਣਾ।
ਰੱਬਾ, ਜਿਹੜੇ ਮੇਰੇ ਢਿੱਡੋਂ ਜੰਮੇ ਸੀ ਨਾ, ਕਿਸੇ ਨੇ ਮੈਨੂੰ ਪਾਣੀ ਦਾ ਘੁੱਟ ਨਹੀਂ ਦਿੱਤਾ, ਤੇ ਜਿਹਦਾ ਮੈਂ ਇੰਨਾ ਬੁਰਾ ਕਰਦੀ ਸੀ ਉਹਨੇ ਹੀ ਅੱਜ ਮੇਰੀ ਦੇਖਭਾਲ ਕੀਤੀ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ। ਠੀਕ ਹੈ, ਤੁਸੀਂ ਸੁਣਾਓ?
ਵਧੀਆ ਵਧੀਆ, ਹੋਰ ਸਭ ਠੀਕ ਠਾਕ ਜੀ?
ਵਧੀਆ ਵਧੀਆ।
ਚਲੋ ਠੀਕ ਹੀ ਚਾਹੀਦਾ।
ਹੋਰ ਬੈਠੋ।
ਹੋਰ ਸਭ ਠੀਕ ਠਾਕ ਆ ਭਾਜੀ ਹੋਣੀ, ਪਰਿਵਾਰ ਸਭ?
ਹਾਂਜੀ ਹਾਂਜੀ, ਤੁਸੀਂ ਸੁਣਾਓ ਪਰਿਵਾਰ ਦੀ?
ਵਧੀਆ ਵਧੀਆ। ਹੋਰ ਕੀ ਕਰਦੇ?
ਇਕੱਲੇ ਆਏ ਹੋ?
ਹਾਂਜੀ ਹਾਂਜੀ, ਇਕੱਲੇ ਹੀ ਆਏ ਸੀ। ਹਾਂਜੀ ਹਾਂਜੀ, ਮੈਂ ਕਿਹਾ ਭੈਣ ਜੀ ਨੇ ਫੋਨ ਕੀਤਾ, ਚੱਲ ਹੋ ਕੇ ਆਉਂਦੀ ਗੇੜਾ ਮਾਰ ਕੇ।
ਮੈਂ ਤਾਂ ਹੀ ਤੁਹਾਨੂੰ ਆਖਿਆ, ਮੈਂ ਫੋਨ ਤੇ ਤੁਸੀਂ ਕਹਿਣ ਚੱਲ ਹੈ ਨਾ, ਆਉਂਦੇ ਜਾਂਦੇ ਉਦਾਂ ਤੇ ਗੱਲਬਾਤ ਹੋਰ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਹੋਰ ਸੁਣਾਓ, ਸਭ ਠੀਕ ਆ?
ਹਾਂਜੀ ਹਾਂਜੀ, ਠੀਕ ਹੈ,
ਚਲੋ ਵਧੀਆ। ਵੱਡਾ ਕਾਕਾ, ਨਿੱਕਾ?
ਸਭ ਠੀਕ ਠਾਕ ਆ।
ਚਲੋ ਵਧੀਆ, ਬਸ ਵਧੀਆ।
ਤੁਸੀਂ ਸੁਣਾਓ ਪਰਿਵਾਰ ਦੀ?
ਮੈਂ ਟਾਈਮ ਲੱਗਾ, ਮੈਂ ਚਲ ਹੋ ਕੇ ਆਉਂਦੀ ਆ ਰਿਸ਼ਤੇ ਵੱਲੋਂ।
ਤੇ ਵਧੀਆ ਕੀਤਾ ਕਿ।
ਹਾਂਜੀ, ਰਿਸ਼ਤੇ ਵੱਲੋਂ ਕਹਿ ਰਹੇ ਸੀ।
ਆਹੋ, ਤੁਸੀਂ ਕਹਿ ਰਹੇ ਸੀ ਨਾ ਉਦੋਂ ਰਿਸ਼ਤੇ ਦਾ, ਮੈਂ ਤਾਂ ਆਖਿਆ, ਮੈਂ ਕਿਹਾ ਚੱਲ ਆਇਓ।
ਹਾਂਜੀ, ਕੁੜੀ ਵੀ ਪੜ੍ਹੀ ਲਿਖੀ ਹੈਗੀ ਆ ਇੱਕ, ਉਹਨੇ ਉਹ ਕੀਤੀ ਹੋਈ ਆ ਆਈਲੈਟਸ, ਤੇ ਬੈਂਡ ਵੀ ਆਏ ਹੋਏ ਕੁੜੀ ਦੇ।
ਕਿਵੇਂ ਆ? ਅੱਛਾ। ਅੱਛਾ।
ਤੇ ਮੈਂ ਕਿਹਾ ਚੱਲ ਵੱਡਾ ਕਾਕਾ ਤੁਹਾਡਾ ਪੜ੍ਹਿਆ ਹੈ ਤੇ ਉਹਦੇ ਲਈ ਵੇਖ ਲਈਏ।
ਅੱਛਾ ਅੱਛਾ। ਉਹ ਚਲੋ ਠੀਕ ਹੈ ਵੱਡੇ ਦੀ, ਮੈਂ ਕਹਿੰਦੀ ਛੋਟੇ ਨੂੰ ਕਰਾ ਦਿੰਦੇ।
ਹੈਂ, ਉਹ ਫਿਰ ਕੁੜੀ ਤੁਹਾਨੂੰ ਪਤਾ ਨਾ ਵੀ ਪੜ੍ਹੀ ਲਿਖੀ ਆ, ਤੇ ਫਿਰ ਉਹਨੇ ਪੜ੍ਹਿਆ ਲਿਖਿਆ ਹੀ ਮੁੰਡਾ ਲੈਣਾ।
ਤੇ ਕੋਈ ਨਹੀਂ, ਛੋਟਾ ਜ਼ਿਆਦਾ ਪੜ੍ਹਿਆ ਸਗੋਂ, ਛੋਟਾ ਜ਼ਿਆਦਾ ਪੜ੍ਹਿਆ ਵਾ।
ਹੈਂ, ਚਲੋ ਕੋਈ ਨਹੀਂ, ਤੁਸੀਂ ਘਰ ਸਲਾਹ ਕਰਕੇ ਦੱਸ ਲਿਓ, ਪੁੱਛ ਲਿਓ, ਹੈ ਨਾ?
ਨਹੀਂ ਨਹੀਂ, ਕੋਈ ਨਹੀਂ, ਚਲੋ ਤੇ ਛੋਟੇ ਨੂੰ ਕਰਾ ਦਿੰਦੇ ਪਹਿਲੋਂ, ਪਹਿਲੋਂ ਛੋਟੇ ਦਾ ਕਰ ਦਿੰਦੇ ਆ ਵੱਡੇ।
ਹੈਂ, ਠੀਕ ਹੈ। ਮੈਂ ਤੇ ਵੱਡੇ ਵਾਸਤੇ ਵੇਖਿਆ ਵੀ ਕੁੜੀ ਬਾਹਰ ਦੇ ਮੈਂ ਬੁੰਡ ਲਿਆਈ ਹੋਈ ਆ।
ਤੇ ਨਹੀਂ, ਵੱਡਾ ਇੰਨਾ ਪੜ੍ਹਿਆ ਨਹੀਂ ਨਾ, ਥੋੜ੍ਹਾ ਪੜ੍ਹਿਆ ਵਾ, ਛੋਟਾ ਜ਼ਿਆਦਾ ਪੜ੍ਹਿਆ ਵਾ, ਫਿਰ ਉਹਦੇ ਹਿਸਾਬ ਨਾਲ ਤੇ ਛੋਟਾ ਹੀ ਠੀਕ ਰਹਿਣਾ।
ਅੱਛਾ, ਹਾਂ ਚਲੋ ਜਿੱਦਾਂ ਤੁਹਾਡੀ ਸਲਾਹ ਵਾ, ਜਿੱਦਾਂ ਮਰਜ਼ੀ ਭਾਜੀ ਨਾਲ ਗੱਲ ਕਰਕੇ ਤੁਸੀਂ ਦੇਖ ਲਿਓ।
ਹਾਂ, ਠੀਕ ਹੈ ਠੀਕ ਹੈ।
ਹਾਂ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰ ਲਿਓ। ਹੈਂ,
ਤੇ ਨਾਲੇ ਛੋਟਾ ਨਾ ਜਿਹੜਾ ਘੁੰਮਿਆ ਫਿਰਿਆ ਵਾ, ਤੇ ਵੱਡਾ ਜਿਹੜਾ ਹਿਸਾਬ ਨਾਲ ਹੀ
ਠੀਕ ਹੈ ਠੀਕ ਹੈ।
ਠੀਕ ਹੈ, ਚਲੋ ਜਿੱਦਾਂ ਤੁਹਾਨੂੰ ਚੰਗਾ ਲੱਗੂਗਾ। ਹੋਰ ਸਭ ਵਧੀਆ ਜੀ?
ਵਧੀਆ ਵਧੀਆ, ਸਭ ਠੀਕ ਠਾਕ ਹੈ।
ਚਲੋ ਠੀਕ ਠੀਕ।
ਤੇ ਤੁਸੀਂ ਫਿਰ ਕੋਈ ਨਹੀਂ, ਮੈਂ ਤੁਹਾਨੂੰ ਦੱਸ ਦੂੰਗੀ।
ਹਾਂ, ਤੁਸੀਂ ਮੈਨੂੰ ਫੋਨ ਕਰਕੇ ਦੱਸ ਦਿਓ ਸ਼ਾਮ ਤੱਕ, ਤੇ ਫਿਰ ਮੈਂ ਕੁੜੀ ਵਾਲਿਆਂ ਨਾਲ ਗੱਲ ਕਰ ਲਵਾਂਗੀ।
ਹਾਂ ਹਾਂ, ਠੀਕ ਹੈ।
ਤੇ ਫਿਰ ਤੁਸੀਂ ਜੇ ਵੱਡੇ ਦਾ ਕਹੋਗੇ ਤਾਂ, ਵੈਸੇ ਤਾਂ ਚਲੋ ਵੱਡਾ ਪੜ੍ਹਿਆ ਲਿਖਿਆ ਸੀ ਤੇ ਮੈਂ ਚੱਲ ਵੱਡਾ ਕਾਲਜ ਜਾਂਦਾ ਹੈ।
ਨਹੀਂ, ਛੋਟਾ ਜਾਂਦਾ ਕਾਲਜ, ਤੁਹਾਨੂੰ ਭੁਲੇਖਾ ਆ।
ਅੱਛਾ, ਛੋਟਾ ਜਾਂਦਾ।
ਹਾਂ,
ਚਲੋ ਕੋਈ ਨਹੀਂ, ਚਲੋ ਠੀਕ ਹੈ। ਆਹੋ, ਤੇ ਚਲੋ ਫਿਰ ਮੈਂ ਦੇਖਦੀ ਹਾਂ, ਤੇ ਫਿਰ ਸ਼ਾਮਾਂ ਨੂੰ ਆਇਓ, ਫੋਨ ਕਰ ਦਿਓ ਮੈਨੂੰ, ਤੇ ਮੈਂ ਗੱਲ ਕਰ ਲਾਂਗੀ ਸਾਰੀ।
ਠੀਕ ਹੈ। ਠੀਕ ਹੈ, ਕੋਈ ਗੱਲ ਨਹੀਂ, ਕਰ ਠੀਕ ਹੈ, ਠੀਕ।
ਠੀਕ ਹੈ, ਹਾਂਜੀ।
ਅਰੇ ਮੈਂ ਉਹਨੂੰ ਤੇ ਹਾਂ ਕਰਤੀ ਆ, ਇਹ ਪਤਾ ਨਹੀਂ ਹੁਣ ਮੰਨਦਾ ਕਿ ਨਹੀਂ ਮੰਨਦਾ। ਇਹਦਾ ਦਿਮਾਗ ਵੀ ਉਦਾਂ ਦਾ ਹੀ ਆ ਨਾ, ਕੀ ਪਤਾ ਮੰਨਣਾ ਕਿ ਨਹੀਂ ਇਹਨੇ। ਮਨਜੀਤ,
ਹਾਂਜੀ ਮੰਮੀ।
ਮੈਂ ਅੜਿਆ ਇੱਕ ਗੱਲ ਕਰਨੀ ਤੇਰੇ ਨਾਲ।
ਹਾਂਜੀ ਦੱਸੋ।
ਉਹ ਰਾਜ ਤੇਰੀ ਆਂਟੀ ਆਈ ਸੀ, ਉਹ ਦੀਪੂ ਦੀ ਮੰਮੀ।
ਕਿਹੜੀ ਰਾਜ ਆਂਟੀ? ਅੱਛਾ ਅੱਛਾ, ਹਾਂਜੀ ਫੇਰ?
ਉਹ ਕਹਿੰਦੀ ਵੀ ਰਿਸ਼ਤਾ ਇੱਕ ਬੜਾ ਵਧੀਆ ਵਾ,
ਆਓ ਤੇ ਕਰਾ ਦਿਓ ਵੱਡੇ ਨੂੰ ਫਿਰ।
ਵੱਡੇ ਨੂੰ ਐਵੇਂ ਕਰਾ ਦੋ, ਉਹ ਨਹੀਂ ਵੱਡੇ ਤੇ ਕਰਾਉਣ ਵਾਲਾ, ਵਧੀਆ ਘਰ ਬਾਹਰ ਆ, ਕਹਿੰਦੀ ਵਧੀਆ ਕੁੜੀ ਆਈਲੈਟਸ ਕੀਤੀ ਆ।
ਉਹ ਮੰਮੀ ਕਿਹੜਾ ਜ਼ਮਾਨਾ ਅੱਜ ਕੱਲ, ਮੇਰੇ ਨਾਲ ਕਾਲਜ 'ਚ ਪੜ੍ਹਦੀ ਆ ਕੁੜੀ, ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ ਵਾ, ਠੀਕ ਆ?
ਉਹਦੇ ਨਾਲ ਡੈਡੀ ਤੇਰੇ ਨਹੀਂ ਮੰਨਣਾ, ਆਖਣਾ ਇਹ ਆਪਣੀਆਂ ਮਰਜ਼ੀਆਂ ਕਰਦੇ ਆ।
ਮੰਨਣਾ ਨਹੀਂ, ਨਹੀਂ ਮੰਨ ਲੈਣਾ, ਉਹਨੇ ਵੀ ਆਈਲੈਟਸ ਕੀਤੀ ਆ, ਮੈਂ ਵੀ ਕਰ ਲੈਣੀ।
ਹਾਂ
ਅਸੀਂ ਦੋਨਾਂ ਦਾ ਸੁਪਨਾ ਅਸੀਂ ਬਾਹਰ ਜਾਣਾ ਵਾ। ਮੈਂ ਨਹੀਂ ਵਿਆਹ ਵੀ ਕਰਾਉਣਾ, ਐਵੇਂ ਨਾ ਚੱਕਰਾਂ 'ਚ ਪਿਓ। ਮੈਂ ਤਾਂ ਉਹੀ ਕੁੜੀ ਨਾਲ ਵਿਆਹ ਕਰਾਉਣਾ ਬਸ।
ਅਰੇ ਤੇ ਮੈਂ ਤਾਂ ਉਹਨੂੰ ਹਾਂ ਕਰਤੀ ਆ
ਤੇ ਤੁਸੀਂ ਵੱਡੇ ਬਾਰੇ ਸੋਚੋ, ਉਹਦਾ ਕਰ ਦੋ।
ਵੱਡੇ ਨਹੀਂ,
ਵਿਹਲੜ ਦਾ ਭੈਣ ਵਿਹਲਾ ਹੀ ਘੁੰਮਦਾ, ਨਾਲੇ ਵਿਆਹ ਕਰਕੇ ਆਰੇ ਲੱਗਾ ਰਹੂਗਾ।
ਉਹ ਨਹੀਂ ਅੜਿਆ, ਤੇਰਾ ਹੀ ਕਰਾਉਣਾ ਮੈਂ, ਉਹ ਨਹੀਂ ਉਹਨੂੰ ਕਰਾਉਣਾ।
ਨਹੀਂ ਨਹੀਂ, ਮੈਂ ਨਹੀਂ ਕਰਾਉਣਾ ਐਵੇਂ। ਮੰਮੀ ਦਿਮਾਗ ਨਾ ਖਰਾਬ ਕਰ ਮੇਰਾ। ਇੱਕ ਦਿਨ ਮੈਂ ਘਰੇ ਹੁੰਨਾ ਵਾ ਵੀ ਤੁਸੀਂ ਦਿਮਾਗ ਖਰਾਬ ਕਰਨ ਆ ਗਏ ਜੀ।
ਉਹ ਆਪੋ ਕਿਹੜੇ ਵਿਆਹ ਤੇ ਕਰਨਾ ਹੀ ਆ
ਉਹ ਜਦੋਂ ਕਰਨਾ ਮੈਂ ਆਪੇ ਕਰ ਲੈਣਾ ਵਾ, ਤੁਹਾਡੇ ਕਹਿਣ ਨਾਲ ਥੋੜੀ।
ਆਪੇ ਥੋੜੀ ਪਤਾ।
ਅੱਜ ਕੱਲ ਉਹ ਜ਼ਮਾਨੇ ਗਏ ਆ।
ਉਹ ਨਹੀਂ, ਉਹ ਜ਼ਮਾਨੇ ਨਹੀਂ, ਫਿਰ ਵੀ ਆਪਾਂ ਇੱਥੇ ਰਿਸ਼ਤੇਦਾਰਾਂ 'ਚ ਰਹਿਣਾ, ਉਹ ਚੰਗੇ ਥੋੜੀ ਲੱਗੀਦਾ ਆ।
ਉਹ ਨਹੀਂ, ਰਿਸ਼ਤੇਦਾਰਾਂ ਨੂੰ ਕੀ ਪਤਾ ਲੱਗਣ ਡਿਆ ਮੰਮੀ।
ਹਾਂ
ਮੈਂ ਕਿਹੜਾ ਇੱਥੇ ਰਹਿਣਾ, ਮੈਂ ਤਾਂ ਬਾਹਰ ਚੱਲ ਜਾਣਾ ਵਾ।
ਇਦਾਂ ਨਹੀਂ ਗੱਲ ਬਣਦੀ ਫਿਰ, ਹਨਾ? ਤੂੰ ਫਿਰ ਮੰਨਦਾ ਨਹੀਂ ਮੇਰੀ ਗੱਲ ਤੇ ਫਿਰ ਫਾਇਦਾ ਕੀ ਆ?
ਹਾਂ
ਤੂੰ ਆਪਣੀਆਂ ਮਰਜ਼ੀਆਂ ਕਰੀ ਹੈ ਨਾ, ਵੱਡੇ ਦਾ ਕਰਾ ਦੋ, ਉਹਦਾ ਕਰਾ ਦੋ।
ਮਰਜ਼ੀਆਂ ਕਰਨ ਵਾਲੀ ਕਿਹੜੀ ਗੱਲ ਆ, ਜਦੋਂ ਮੈਂ ਕਿਹਾ ਮੈਂ ਵਿਆਹ ਕਰਾਉਣਾ ਹੀ ਨਹੀਂ, ਕਰਾਉਣਾ ਹੀ ਨਹੀਂ।
ਹਾਂ
ਐਵੇਂ ਮੈਂ ਅਗਲੀ ਨੂੰ ਐਵੇਂ ਕਿਉਂ ਖਰਾਬ ਕਰਾਂ? ਮਾਰੀ ਜਾਂਦੇ ਐ, ਵਿਆਹ ਕਰਾ ਲਾ, ਵਿਆਹ ਕਰਾ ਲਾ। ਮੰਮੀ ਕਿੱਦਾਂ ਦਾ ਸੁਭਾਅ ਮਨਜੀਤ ਦਾ?
ਬਹੁਤ ਵਧੀਆ, ਮੈਨੂੰ ਵੀ ਬਹੁਤ ਸੋਹਣਾ ਉਹਦਾ ਸੁਭਾਅ।
ਚਲੋ ਵਧੀਆ। ਮੰਮੀ ਉਹਨੂੰ ਵੀ, ਵੱਡੇ ਨੂੰ ਵੀ ਸਮਝਾਇਆ ਕਰੋ ਮਾੜਾ ਮੋਟਾ, ਕੰਮ ਨੂੰ ਤਾਂ ਹੱਥ ਨਹੀਂ ਲਾਉਂਦਾ, ਆਖੇ ਨਹੀਂ ਲੱਗਦਾ।
ਕੀ?
ਜਦੋਂ ਦੇਖ ਲੂਗਾ ਮੈਨੂੰ ਪੌੜੀਆਂ ਤੋਂ ਉਤਰਦਾ ਪਿਆ ਵਾ, ਫਟਾਫਟ ਕਦੀ ਬੋਰੇ ਸਿੱਧੇ ਕਰਨ ਲੱਗ ਜਾਊਗਾ, ਕਦੀ ਕੁਛ ਕਰਨ ਲੱਗ ਜਾਊਗਾ।
ਅੱਛਾ
ਕੱਲ ਮੈਂ ਦੇਖਿਆ ਗਲੀ ਦੇ ਮੁੰਡਿਆਂ ਨੂੰ ਲੈ ਕੇ ਖੜਾ ਹੋਇਆ ਸੀ ਫੈਕਟਰੀ ਦੇ ਬਾਹਰ। ਇਹ ਕੀ ਮਤਲਬ ਆ?
ਅੱਛਾ,
ਫਿਰ ਕਹੂਗਾ ਜੀ ਇਦਾਂ ਵਾ ਤਾਂ ਉਦਾਂ ਵਾ। ਕਦੀ ਪੱਲਿਆਂ ਤੇ ਲੰਮੇ ਪਿਆ ਹੋਇਆ ਵਾ, ਮੈਨੂੰ ਦੇਖ ਕੇ ਨਾਲ ਹੀ ਫਟਾਫਟ ਪੱਲੇ ਸੈੱਟ ਕਰਨ ਲੱਗ ਜਾਊਗਾ। ਨਾਲੇ ਵੱਡਾ ਵਾ, ਤੂੰ ਇਦਾਂ ਕਾਹਤੋਂ ਕਰਦਾ ਰਹਿਣਾ ਮੈਨੂੰ
ਮੈਨੂੰ ਤੇ ਆ ਦਿੰਦਾ ਮੈਂ ਥੱਕ ਜਾਂਦਾ ਮੰਮੀ ਥੱਲੇ ਕੰਮ ਕਰਦਾ। ਤੇ ਚੱਲ ਕੋਈ ਨਹੀਂ, ਮੈਂ ਦੇਖੂੰ ਜਾ ਕੇ ਨੀਚੇ ਕੀ ਕਰਦਾ ਕੀ ਨਹੀਂ ਕਰਦਾ।
ਪਤਾ ਨਹੀਂ। ਚਲੋ ਠੀਕ ਆ। ਮਨਜੀਤ ਲੈ ਆ ਚਾਹ ਬਹੂ।
ਆ ਗਈ। ਆ ਲਓ ਮੰਮੀ ਚਾਹ।
ਲਿਆਓ ਜੀ।
ਆ ਲਓ।
ਤੂੰ ਨਹੀਂ ਪੀਣੀ ਚਾਹ?
ਨਹੀਂ, ਮੈਂ ਬਾਅਦ ਵਿੱਚ ਪੀਣੀ, ਮੈਂ ਕਿਹਾ ਭਾਜੀ ਨੂੰ ਫੜਾਵਾਂ ਚਾਹ।
ਭਾਜੀ ਨੂੰ ਨਾ ਗਲਾਸ ਚ ਪਾ ਕੇ ਦੇ ਕੇ ਆਈ।
ਅੱਛਾ, ਇਹਦੇ ਵਿੱਚ ਨਹੀਂ ਪੀਂਦੇ?
ਹਾਂ ਨਹੀਂ, ਦੇ ਕੇ ਨਹੀਂ ਆਉਣੀ, ਚਾਹ ਪਾ ਕੇ ਰੱਖ ਦੇ, ਉਹਨੇ ਆਪੇ ਲੈ ਜਾਣੀ ਆ, ਆਵਾਜ਼ ਦੇ ਦੇ।
ਠੀਕ ਹੈ।
ਹਾਂ ਗੁਰਜੋਤ, ਰੋਟੀ ਬਣਾ ਦੇ ਮੈਨੂੰ।
ਹਾਂਜੀ ਮੰਮੀ। ਮੰਮੀ, ਮੇਰੇ ਕੋਲ ਤੇ ਨਹੀਂ ਰੋਟੀ ਬਣਦੀ ਹੈਗੀ, ਬਹੁਤ ਗਰਮੀ ਆ। ਐਦਾਂ ਕਰੋ, ਤੁਸੀਂ ਆਪੇ ਬਣਾ ਲਓ ਰੋਟੀ।
ਹਾਂ, ਤੂੰ ਬਣਾ ਦੇ, ਤੈਨੂੰ ਕੀ ਹੋਇਆ?
ਮੰਮੀ, ਬਣਾ ਲਓ ਰੋਟੀ, ਇੰਨੀ ਤੇ ਗਰਮੀ, ਨਾਲੇ ਮੈਂ ਇੰਨਾ ਭਾਰਾ ਸੂਟ ਪਾਇਆ, ਹੁਣੇ ਤਿਆਰ ਹੋ ਕੇ ਬੈਠੀ ਆ। ਜਾਓ ਬਣਾ ਲਓ ਤੁਸੀਂ।
ਏਦਾਂ ਥੋੜੀ ਆ, ਰੋਟੀ ਦੋ ਫੁਲਕੇ ਬਣਾ ਦੇਣੀ ਗਾ ਮੈਨੂੰ।
ਕੋਈ ਨਾ, ਬਣਾ ਲਓ ਤੁਸੀਂ, ਜਾਓ।
ਹਾਂ, ਬਣਾ ਲਓ ਦੋ ਫੁਲਕੇ, ਕੀ ਫਾਇਦਾ ਵਾ? ਲੈ ਬਾਹਰ ਇੰਨਾ ਨੇਰ ਖਾਨਾ ਆਇਆ ਵਾ ਤੇ ਇਹ ਸੁੱਤੀ ਹੈ ਜੀ, ਠਾਵਾਂ ਇਹਨੂੰ। ਗੁਰਜੋਤ, ਇਹ ਗੁਰਜੋਤ,
ਹਾਂਜੀ ਮੰਮੀ।
ਵੇ ਕਿੰਨਾ ਨੇਰ ਖਾਨਾ ਆਇਆ, ਘੱਟਾ ਮਿੱਟੀ ਕਿੱਦਾਂ, ਉੱਠ ਮੇਰਾ ਸਫਾਈ ਸਫਾਈ ਕਰ ਲਾ।
ਮੰਮੀ, ਮੇਰੇ ਕੋਲ ਨਹੀਂ ਜੀ ਝਾੜੂ ਝੂੜੂ ਲੱਗਦਾ, ਨਾਲੇ ਮੈਂ ਕਦੀ ਕੰਮ ਨਹੀਂ ਕੀਤਾ, ਤੁਹਾਨੂੰ ਜ਼ਿਆਦਾ, ਤੁਸੀਂ ਆਪੇ ਲਾ ਲਓ।
ਕੰਮ ਨਹੀਂ ਕੀਤਾ?
ਹਾਂ, ਮੇਰੇ ਕੋਲ ਨਹੀਂ ਲੱਗਦਾ ਝਾੜੂ ਪੋਚਾ।
ਮੈਂ ਕਹਿੰਦੀ ਲਾ ਲੈਨੀ ਓ।
ਨਹੀਂ ਮੰਮੀ, ਮੇਰੇ ਕੋਲ ਨਹੀਂ ਹੁੰਦਾ, ਤੁਸੀਂ ਕੰਮ ਵਾਲੀ ਰੱਖ ਲਓ ਨਾਲੇ ਕੋਈ।
ਕੰਮ ਵਾਲੀ ਨੇ ਇੰਨੇ ਕੁ ਕੀ ਰੱਖਣਾ ਵਾ, ਨਿੱਕਾ ਜਿਹਾ ਤੇ ਵਿਹੜਾ ਸਾਡਾ।
ਐਵੇਂ ਬਸ ਸੁੱਤੇ ਹੁੰਨੇ ਆ, ਝੱਟ ਠਾ ਦਿੰਦੇ, ਸੁਨਾਹ ਲੈ ਕੇ ਆ ਜਾਂਦੇ, ਕਦੀ ਚਾਹ ਬਣਾ ਦੇ, ਕਦੀ ਝਾੜੂ ਪੋਚਾ ਲਾ ਦੇ।
ਹਾਂ,
ਅੰਦਰ ਹੀ ਜਾ ਕੇ ਪੈਣੀ ਲੰਮੇ, ਏਸੀ ਲਾ ਕੇ ਪੈਣੀ। ਇਹਨਾਂ ਨੇ ਤੇ ਬਸ ਨਾ ਐਵੇਂ ਦਿਮਾਗ ਖਾਈ ਜਾਣਾ ਮੇਰਾ। ਇੱਥੇ ਪੈਣੀ ਲੰਮੇ।
ਝਾੜੂ ਆਖਿਆ ਹੀ ਤੇ ਕਹਿੰਦੀ ਮੈਨੂੰ ਜਾਚ ਹੀ ਨਹੀਂ ਗੀ। ਇਹ ਕਿਹੜਾ ਕੰਮ ਹੀ ਆ? ਧੀ ਪੁੱਤ ਚੱਲ ਤਾਂ ਇਹੀ ਤੇ ਸੁੱਖ ਸਹਾਰਾ ਹੁੰਦਾ ਵਾ ਵੀ ਚੱਲ ਲਾਗੋਂ ਕੰਮ ਕਰੇ। ਹੈਂ, ਹੁਣ ਉਹਨੂੰ ਮੁੰਡੇ ਨੂੰ ਕਰਨ ਨੂੰ ਵੀ ਮੈਂ ਕੀ ਆਖੀ ਜਾਵਾਂ, ਉਹ ਥੱਲੇ ਵੀ ਇੰਨਾ ਕਰੀ ਜਾਂਦਾ ਆ। ਤੇ ਹੁਣ ਮੈਂ ਉਹਨੂੰ ਇਹ ਥੋੜ੍ਹੀ ਆਖੂੰਗੀ ਮੇਰੇ ਨਾਲ ਝਾੜੂ ਪੋਚੇ ਵੀ ਕਰਾ। ਹੈਂ, ਵੀ ਵਿਆਹਿਆ ਤੇ ਤਾਂ ਹੀ ਵੀ ਚੱਲ ਮਾੜਾ ਮੋਟਾ ਸੁੱਖ ਹੁੰਦਾ, ਤੇ ਉਹ ਕਹਿੰਦੀ ਮੈਨੂੰ ਚੱਜ ਹੀ ਨਹੀਂ ਕਿਸੇ ਕੰਮ ਦਾ। ਹੁਣ ਆਉਂਦਾ ਮਨਜੀਤ ਤੇ ਉਹਨੂੰ ਮੈਂ ਕਹਿੰਦੀ ਆ ਵੀ ਭਾਈ ਇਹਨੂੰ ਕਹਿ ਥੋੜ੍ਹਾ ਬਹੁਤਾ ਕੰਮ ਕਰਿਆ ਕਰੇ, ਮੈਂ ਥੋੜ੍ਹੀ ਕਰ ਕਰਕੇ ਦੇਣਾ। ਰੋਟੀ ਆਂਦੀ ਤੂੰ ਪਕਾ, ਚਾਹ ਆਂਦੀ ਤੂੰ ਬਣਾ, ਝਾੜੂ ਪੋਚਾ ਆਖਿਆ ਤੇ ਆਂਦੀ ਤੁਸੀਂ ਕਰ ਲਓ, ਮੈਨੂੰ ਜਾਚ ਹੀ ਨਹੀਂ ਕਿਸੇ ਕੰਮ ਦੀ। ਇੱਦਾਂ ਥੋੜ੍ਹੀ ਹੁੰਦਾ ਆ। ਜੇ ਤੇ ਮੈਂ ਹੀ ਫਿਰ ਕੰਮ ਕਰਨੇ ਤੇ ਫਾਇਦਾ ਕੀ ਹੈ ਮੈਨੂੰ? ਆਹ ਕਿਹੜੇ ਕੰਮ ਹੋਣ ਡਏ ਆ? ਆ ਪੱਲੇ ਖੁੱਲਣ ਡਏ ਆ?
ਉਹ ਹਾਂਜੀ ਅੰਮੀ, ਆ ਪੱਲੇ ਖੋਲ ਦਿੰਨਾ।
ਤੇ ਆਇਆ ਨਹੀਂ ਅੱਜ ਕੋਠੇ ਤੇ, ਕੀ ਗੱਲ?
ਉਹ ਭਾਬੀ ਰੋਟੀ ਮੰਮੀ ਨੀਚੇ ਦੇ ਗਈ, ਕਹਿੰਦੀ ਇੱਥੇ ਖਾ ਲੈਣੀ, ਮੈਂ ਫਿਰ ਉੱਥੇ ਹੀ ਖਾ ਲਈ ਸੀ ਬਹਿ ਕੇ, ਮੈਂ ਗਿਆ ਹੀ ਨਹੀਂ।
ਰੋਟੀ ਇੱਥੇ ਕਰਨੀ ਨਾ ਤੂੰ ਅੱਜ ਚਾਹ ਪੀਣ ਆਇਆ ਨਾ ਰੋਟੀ ਖਾਣ ਆਇਆ।
ਚਾਹ ਵੀ ਭਾਬੀ ਨੇ ਉੱਥੋਂ ਆਵਾਜ਼ ਮਾਰੀ, ਫੜਾਤੀ ਸੀ ਉੱਥੇ ਹੀ, ਮੈਂ ਫਿਰ ਪੀ ਲਈ।
ਭਾਬੀ ਤੇਰੀ ਵੀ ਉਹ ਹੈ ਨਾ ਵੀ ਮੈਨੂੰ ਮੰਮੀ ਨੇ ਜਾ ਕੇ ਬੋਲਣਾ ਕੋਠੇ ਤੇ, ਕੋਈ ਨੁਕਸ ਕੱਢੂਗੀ, ਕੋਈ ਕੰਮ ਨੂੰ ਆਰੇ ਲਾਊਗੀ।
ਹੂੰ ਹੂੰ ਨਹੀਂ ਅੰਮੀ, ਤੈਨੂੰ ਪਤਾ ਟਾਈਮ ਨਹੀਂ ਲੱਗਿਆ, ਨਹੀਂ ਤਾਂ ਮੈਂ ਆ ਜਾਣਾ ਸੀ ਕੋਠੇ।
ਟਾਈਮ ਤੇ ਉਹ ਵੀਰ ਤੇਰਾ ਤੇ ਕਹਿਣ ਡਿਆ ਸੀ ਵੀ ਬਾਹਰ ਖਲੋਤਾ ਸੀ ਮੁੰਡਿਆਂ ਦੀ ਪਾਰਟੀ ਲੈ ਕੇ, ਤੇ ਕਿਹੜੇ ਮੁੰਡੇ ਸੀ ਫੋਨ ਚਲਾਉਂਦਾ ਰਹਿੰਦਾ, ਕੰਮ ਨਹੀਂ ਕਰਦਾ, ਕੀ ਗੱਲ ਬਈ?
ਉਹ ਨਹੀਂ ਉਹ ਨਹੀਂ ਮੰਮੀ, ਆ ਫੋਨ ਨਾ ਮੇਰਾ ਖਰਾਬ ਹੋ ਗਿਆ ਸੀ ਆਵੇ।
ਅੱਛਾ।
ਉਹ ਫੋਨ ਵਾਲਿਆਂ ਨੂੰ ਫਿਰ ਦਿੱਤਾ ਸੀਗਾ ਤੇ ਉਹ ਕਹਿੰਦਾ, ਉਹ ਮੁੰਡੇ ਫੋਨ ਵਾਲਾ ਹੀ ਸੀਗਾ, ਉਹ ਕਹਿੰਦਾ ਪੈਸੇ ਲੱਗਣੇ ਆ ਥੋੜੇ ਜਿਹੇ ਤੇ ਠੀਕ ਹੋ ਜਾਊਗਾ। ਤੈਨੂੰ ਪਤਾ ਕਿੱਥੇ ਚੱਲਦਾ ਹੀ ਨਹੀਂ ਪਿਆ ਹੁਣ ਇਹਦੇ ਫੋਨ ਲਾਉਣ ਜੋਗਾ, ਮੈਂ ਕਿਉਂ ਚਲਾਣਾ ਇਹਦੇ ਵਿੱਚ, ਤੈਨੂੰ ਪਤਾ ਹੀ ਆ।
ਚੱਲ ਕੋਈ ਨਹੀਂ, ਆਉਂਦਾ ਨਾ ਤੇ ਉਹਨੂੰ ਕਹੀ ਵੀ ਮੈਨੂੰ ਵੀਰ ਠੀਕ ਕਰਾ ਕੇ ਲਿਆ ਦੇ ਫੋਨ।
ਉਹ ਕਹਿੰਦਾ ਸੀ ਦੂਜਾ ਲੈ ਲੈ ਟੱਚ ਵਾਲਾ, ਤੇ ਮੈਂ ਕਿਹਾ ਮੈਂ ਕਿਹੜਾ ਕਦੇ ਜਾਣਾ ਹੁੰਦਾ, ਘਰੇ ਰਹਿਣਾ ਸਾਰਾ ਦਿਨ।
ਕੌਣ ਕਹਿੰਦਾ ਸੀ?
ਉਹ ਮੋਬਾਈਲ ਵਾਲਾ ਮੁੰਡਾ, ਤੇ ਮੈਂ ਕੋਈ ਨਹੀਂ ਮੈਂ
ਟੱਚ ਕੀ ਕਰਨਾ, ਇਹਨੂੰ ਠੀਕ ਕਰਾ ਲਾ, ਕੋਈ ਗੱਲ ਨਹੀਂ ਆ।
ਆਹੋ ਆਊਗਾ ਨਾ ਫਿਰ ਮੈਂ ਦੇ ਦੂੰਗਾ ਉਹਨੂੰ, ਕੋਈ ਨਹੀਂ ਜੇ ਮੈਨੂੰ ਕਰਾ ਦੂੰਗਾ ਠੀਕ। ਮੈਂ ਕਿਹੜਾ ਕਿਤੇ ਜਾਣਾ ਹੁੰਦਾ ਮੰਮੀ, ਤੈਨੂੰ ਪਤਾ ਹੀ ਆ ਨਾਲੇ।
ਚੱਲ ਉਹ ਤਾਂ ਠੀਕ ਹੈ, ਪਰ ਚੱਲ ਕੰਮ ਕੁੰਮ ਧਿਆਨ ਨਾ ਕਰਿਆ ਕਰ।
ਹਾਂਜੀ ਯਾਰ ਦੇਖੋ ਮੈਂ ਸਾਰਾ ਕੀਤਾ ਹੋਇਆ ਕੰਮ, ਹੁਣ ਵੀ ਲਾਈਟ ਗਈ, ਮੈਂ ਤਾਂ ਮੈਂ ਕਿਹਾ ਚੱਲ ਇੱਥੇ ਬਹਿ ਕੇ ਖੋਲ ਲੈਣਾ ਥੋੜੀ ਦੇਰ ਪਹਿਲਾਂ।
ਮੈਂ ਕਿਹਾ ਮੈਂ ਆਪ ਗੇੜਾ ਮਾਰ ਕੇ ਆਉਣੀ, ਨਾਲੇ ਤੇ ਆਇਆ ਨਹੀਂ ਅੱਜ ਸਾਰਾ ਦਿਨ ਕੋਠੇ ਤੇ, ਤੇ ਨਾਲੇ ਵੇਖਾਂ ਉਹ ਮੈਨੂੰ ਕਹਿ ਕੇ ਗਿਆ ਸੀ ਮੰਮੀ ਕੰਮ ਕੁੰਮ ਕੋਈ ਨਹੀਂ ਹੋਣ ਡਿਆ, ਬੈਠਾ ਸੀ ਆਰਾਮ ਨਾਲ, ਬਾਹਰ ਮੁੰਡਿਆਂ ਕੋਲ ਖਲੋ ਜਾਂਦਾ, ਕਰਦਾ ਨਹੀਂ ਆ।
ਨਹੀਂ ਨਹੀਂ ਅੰਮੀ, ਉਹਦਾ ਮੈਂ ਬੋਰਾ ਨਾ ਧਾਗੇ ਵਾਲਾ ਜੋ ਆਟੋ ਵਾਲੇ ਦਾ ਉੱਥੇ ਹੀ ਆਟੋ ਹੋ ਗਿਆ ਖਰਾਬ, ਤੇ ਬੋਰਾ ਮੋਢੇ ਚੁੱਕ ਕੇ ਲਿਆਉਣਾ ਪਿਆ ਫਿਰ।
ਅੱਛਾ ਚੱਲ ਕੋਈ ਗੱਲ ਨਹੀਂ ਆ, ਹੈਂ ਕੰਮ ਕਰ ਧਿਆਨ ਦੇ ਨਾਲ।
ਹੂੰ ਹੂੰ ਠੀਕ ਹੈ ਮੰਮੀ, ਕੋਈ ਗੱਲ ਨਹੀਂ।
ਮੰਮੀ ਕਿੱਧਰ ਚੱਲੇ?
ਮੈਂ ਇੱਧਰੋਂ ਆਂਟੀ ਤੇਰੀ ਵੱਲ ਚੱਲੀ ਜਰਾ।
ਉਹ ਏਦਾਂ ਕਰੋ, ਮੈਨੂੰ ਇੱਕ ਕੱਪ ਚਾਹ ਬਣਾ ਦਿਓ।
ਚਾਹ ਨਹੀਂ ਮੇਰੇ ਤੋਂ ਬਣਦੀ, ਮੇਰੇ ਸਰੀਰ ਨਹੀਂ ਠੀਕ ਅੱਜ।
ਉਹ ਮੰਮੀ ਜਾਓ ਬਣਾ ਦਿਓ, ਨਾਲੇ ਆਪ ਵੀ ਬਣਾ ਕੇ ਪੀ ਲਓ, ਨਾਲੇ ਮੈਨੂੰ ਵੀ ਦੇ ਦਿਓ।
ਤੈਨੂੰ ਮੈਂ ਦੱਸਿਆ ਨਾ ਮੈਨੂੰ ਚੱਕਰ ਬਹੁਤ ਆਉਂਦੇ, ਮੇਰੀ ਸਿਹਤ ਨਹੀਂ ਠੀਕ।
ਜਾਓ ਬਣਾ ਲਓ, ਜਾਓ ਜਾਓ ਬਣਾਓ।
ਚਾਹ ਬਣਾ ਦਿਓ ਇੱਥੇ, ਇੰਨਾ ਮੇਰਾ ਸਰੀਰ ਰੁਕਿਆ, ਸਿਰ ਦਰਦ ਹੋਣ ਡਿਆ, ਚਾਹ ਬਣਾ ਦਿਓ, ਚਾਹ ਬਣਾ ਦਿਓ। ਹਾਂ ਹਾਏ ਹਾਏ, ਮੈਨੂੰ ਤਾਂ ਇੰਨੇ ਚੱਕਰ ਆਉਂਦੇ ਨਾ, ਮੈਂ ਕੀ ਕਰਾਂ, ਮੇਰੇ ਤੋਂ ਨਹੀਂ ਬਣਨੀ ਬੁਣਨੀ ਚਾਹ, ਮੈਂ ਬਣਾ ਲੂਗੀ। ਮੈਂ ਤਾਂ ਲੰਮੇ ਪੈਂਦੀ ਘੜੀ ਕਾ। ਪੰਜਾਬ ਦਾ ਬੀਪੀ ਘਟਿਆ ਵਾ, ਘਰ ਕੋਈ ਆਵੇ ਤੇ ਮੈਨੂੰ ਦਵਾਈ ਲਿਆ ਕੇ ਦੇਵੇ, ਬਹੁਤ ਮੇਰਾ ਬੁਰਾ ਹਾਲ ਆ।
ਓਏ ਹੋਏ, ਇੰਨਾ ਟਾਈਮ, ਇੰਨੇ ਜਾਣਿਆਂ ਤੇ 10 ਜਾਣਿਆਂ ਦੀ ਚਾਹ ਬਣ ਜਾਂਦੀ, ਲੱਗਦਾ ਮੰਮੀ ਨੇ ਬਣਾਈ ਨਹੀਂ। ਮੈਂ ਦੇਖਾਂ ਸਹੀ ਭਲਾ। ਲੈ ਇੱਥੇ ਤੇ ਹੈ ਹੀ ਨਹੀਂ ਆ, ਵੇਖਾਂ ਸਹੀ ਕਿੱਥੇ ਨੇ। ਲੈ ਮੰਮੀ, ਮੰਮੀ ਤੁਹਾਨੂੰ ਚਾਹ ਕਿਹਾ ਸੀ ਬਣਾਉਣ ਨੂੰ, ਤੁਸੀਂ ਆਣ ਕੇ ਪੈ ਗਏ ਹੋ ਲੰਮੇ।
ਮੇਰੇ ਕੋਲ ਨਹੀਂ ਚਾਹ ਬਣਨੀ, ਮੇਰਾ ਸਿਰ ਨਾ ਬਹੁਤ ਸਿਰ ਚੱਕਰ ਖਾਣ ਡਿਆ, ਮੇਰੇ ਤੋਂ ਉੱਠਿਆ ਨਹੀਂ ਜਾਂਦਾ।
ਉੱਠੋ ਉੱਠੋ, ਕੋਈ ਨਾ ਉੱਠੋ, ਚਾਹ ਬਣਾ ਕੇ ਦਿਓ ਮੈਨੂੰ ਪਹਿਲਾਂ। ਚਲੋ ਆਓ ਉੱਠੋ, ਚਾਹ ਬਣਾ ਕੇ ਦਿਓ, ਚਾਹ ਪੀਣੀ ਮੈਂ।
ਕੀ ਆ ਯਾਰ, ਇਹਨਾਂ ਨੇ ਇੰਨਾ ਪਰੇਸ਼ਾਨ ਕੀਤਾ, ਇੰਨਾ ਮੇਰਾ ਸਿਰ ਚੱਕਰ ਖਾਣ ਡਿਆ, ਕੀ ਹੋ ਗਿਆ? ਕੀ ਇਹਨਾਂ ਨੂੰ ਆਖੇ, ਮੰਨਦੇ ਹੀ ਨਹੀਂ ਕੋਈ, ਦੁੱਖ ਸੁੱਖ ਤੇ ਮੰਨੋ ਕਿਸੇ ਦਾ।
ਕੁਛ ਨਹੀਂ ਹੋਇਆ ਮੰਮੀ, ਐਵੇਂ ਨਹੀਂ ਤੁਹਾਨੂੰ ਕੁਛ ਹੋਇਆ ਹੈਗਾ, ਚਾਹ ਬਣਾ ਕੇ ਦਿਓ ਪਹਿਲਾਂ ਮੈਨੂੰ।
ਤੂੰ ਮੇਰੇ ਕੋਲ ਨਾ ਚਾਹ ਨਹੀਂ ਬਣਦੀ, ਮੇਰਾ ਬਹੁਤ ਬੁਰਾ ਹਾਲ ਆ, ਮੇਰੇ ਕੋਲ ਬਹੁਤ ਚੱਕਰ ਆਉਣ ਡੇ ਮੈਨੂੰ। ਬਣਾ ਲਾ ਘੁੱਟ, ਮੈਨੂੰ ਨਾ ਦਵਾਈ ਦੂਈ ਕੋਈ ਦੇ ਦੇ ਇੱਕ ਇੱਥੋਂ ਦਵਾਈ, ਕੋਈ ਬੁਖਾਰ ਕੋਈ ਦਰਦ ਦੀ ਗੋਲੀ ਗੋਲੀ ਦੇ, ਮੈਨੂੰ ਬਹੁਤ ਚੱਕਰ ਆਉਣ ਡੇ ਆ।
ਮੈਂ ਤੁਹਾਨੂੰ ਦਵਾਈ ਕਿੱਥੋਂ ਦਵਾਂ? ਉੱਥੇ ਗੋਲੀ ਪਈ, ਉੱਠ ਕੇ ਤੇ ਖਾ ਲਓ। ਦਵਾਈ ਦੇ ਦਿਓ, ਚਾਹ ਕਿਆ ਬਣਾਉਣ ਨੂੰ, ਉਹ ਤੁਸੀਂ ਬਣਾ ਕੇ ਨਹੀਂ ਦਿੱਤੀ।
ਹਾਏ ਹਾਏ, ਸਿਰ ਬਹੁਤ ਦੁਖਣ ਡਿਆ ਕਰਨ ਮੇਰਾ, ਪਤਾ ਨਹੀਂ ਬੜੇ ਚੱਕਰ ਆਉਣ ਡਏ ਆ।
ਕੀ ਹੋ ਗਿਆ ਅੰਮੀ? ਕੀ ਹੋ ਗਿਆ? ਹੁਣ ਤਾਂ ਬੁਖਾਰ ਲੱਗਣ ਡਿਆ ਵਾ। ਮੈਂ ਪਾਣੀ ਲੈ ਕੇ ਆਉਣਾ।
ਹਾਏ ਹਾਏ,
ਹੁਣੇ ਤਾਂ ਠੀਕ ਸੀਗੀ ਮੰਮੀ, ਪਤਾ ਨਹੀਂ ਕੀ ਹੋ ਗਿਆ, ਹੁਣੇ ਮੇਰੇ ਨਾਲ ਮਿਲ ਕੇ ਆਈ ਥੱਲੇ। ਅਚਾਨਕ ਕੀ ਹੋ ਗਿਆ ਮੰਮੀ? ਬੀਪੀ ਨਾ ਘੱਟ ਵੱਧ ਗਿਆ ਹੋਵੇ। ਉੱਠੋ ਮੰਮੀ, ਉੱਠੋ, ਆ ਪਾਣੀ ਪੀਓ। ਉੱਠੋ ਉੱਠੋ।
ਹਾਏ,
ਗੋਲੀ ਹੈਗੀ ਆ ਦਰਦ ਦੀ ਕੋਈ?
ਪਤਾ ਨਹੀਂ ਉੱਥੇ ਆਖਣ ਡਈ ਸੀ ਪਈ ਖਾ ਲਓ ਦਵਾਈ,
ਆ ਫੜੋ ਪਾਣੀ, ਮੈਂ ਲਿਆ ਕੇ ਦੇਣਾ। ਮੈਨੂੰ ਤਾਂ ਪਤਾ ਆਂਦਾ ਵੀ ਨਹੀਂ ਕੋਠੇ ਦਾ, ਮੈਨੂੰ ਪਤਾ ਵੀ ਨਹੀਂ ਹੈਗਾ ਸਮਾਨ ਕਿੱਥੇ ਪਿਆ। ਆ ਇੱਕ ਆਹੀ ਪਈ ਆ, ਆਹੀ ਤਾਂ ਨਹੀਂ ਹੈਗੀ?
ਇਹੋ ਹੀ ਹੋਣੀ ਆ। ਹਾਏ
ਹਾਂ, ਤੁਸੀਂ ਲਓ ਪਾਓ ਲੰਮੇ, ਮੈਂ ਨਾ ਪਾਣੀ ਲੈ ਕੇ ਆਵਾਂ, ਗਰਮ ਪੱਟੀਆਂ ਕਰ ਦੇਣਾ।
ਹਾਏ ਹਾਏ,
ਉਹਦਾ ਬੁਖਾਰ ਹੀ ਬਹੁਤ ਤੇਜ਼ ਹੋਇਆ ਵਾ ਤੇ ਤੁਸੀਂ ਮੈਨੂੰ ਆਵਾਜ਼ ਹੀ ਮਾਰ ਦਿੰਦੇ ਥੱਲੋਂ।
ਤੂੰ ਅੱਜ ਆਇਆ ਹੀ ਨਹੀਂ ਸਵੇਰ ਦਾ ਕੋਠੇ ਤੇ।
ਮੈਨੂੰ ਪਤਾ ਨਹੀਂ ਨਾ ਸੀਗਾ ਮੰਮੀ। ਹਾਂ ਪਤਾ, ਧਿਆਨ ਰੱਖਿਆ ਕਰੋ, ਮੌਸਮ ਬਦਲਿਆ ਵਾ, ਅਸੀਂ ਆਪਣਾ ਧਿਆਨ ਰੱਖਿਆ ਕਰੋ। ਥੋੜੀ ਦੇਰ ਪੈ ਜਾਓ ਨਾ, ਸੋ ਜਾਓ ਥੋੜੀ ਦੇਰ, ਆਰਾਮ ਕਰ ਲਓ, ਹੋ ਜਾਊਗਾ ਸਹੀ ਥੋੜੀ ਥੋੜੀ। ਥੋੜਾ ਸਹੀ ਹੋ ਜਾਵੇ, ਮੈਂ ਡਾਕਟਰ ਕੋਲ ਲੈ ਕੇ ਨਾ ਬੀਪੀ ਚੈੱਕ ਕਰਾ ਦਿੰਦੇ ਇੱਕ ਵਾਰੀ।
ਠੀਕ ਹੈ,
ਲੈ ਮੰਮੀ ਵੀ ਘੁੱਟ ਦੇਣਾ। ਠੀਕ ਲੱਗਣ ਡਿਆ ਮੰਮੀ ਹੁਣ?
ਬਸ ਕੁਛ ਹੋ ਜੂ ਠੀਕ ਬਸ,
ਹੂੰ ਹੂੰ, ਧਿਆਨ ਰੱਖਿਆ ਕਰੋ ਆਪਣਾ।
ਦਵਾਈ ਖਾਧੀ ਹੈ ਨਾ, ਹੋ ਜੂ ਠੀਕ।
ਹੂੰ।
ਹਾਏ ਰੱਬਾ, ਜਿਹੜੇ ਮੇਰੇ ਢਿੱਡੋਂ ਜੰਮੇ ਸੀ ਨਾ, ਕਿਸੇ ਨੇ ਮੈਨੂੰ ਪਾਣੀ ਦਾ ਘੁੱਟ ਨਹੀਂ ਦਿੱਤਾ, ਤੇ ਜਿਹਦਾ ਮੈਂ ਇੰਨਾ ਬੁਰਾ ਕਰਦੀ ਸੀ ਉਹਨੇ ਹੀ ਅੱਜ ਮੇਰੀ ਦੇਖਭਾਲ ਕੀਤੀ, ਦਵਾਈ ਲਿਆ ਕੇ ਦਿੱਤੀ, ਲੱਤਾਂ ਘੁੱਟ, ਕਦੀ ਕੁਛ ਮੰਮੀ ਤੈਨੂੰ ਚਾਹੀਦਾ ਹੀ ਹੈ ਨਾ। ਤੇ ਵੇਲਾ ਫਿਰ ਵੀ ਉਹੀ ਪੋਤੀ ਸੀ ਮੇਰਾ, ਉਹ ਵੀ ਉਹੀ ਕੰਮ ਆਇਆ ਮੇਰੇ, ਜਿੰਨਾ ਦਾ ਮੈਂ ਇੰਨਾ ਕਰਦੀ ਸੀ ਉਹਨਾਂ ਮੈਨੂੰ ਪਾਣੀ ਦਾ ਗਲਾਸ ਨਹੀਂ ਦਿੱਤਾ ਅੱਜ। ਇੰਨਾ ਮਾੜਾ ਮੇਰੇ ਨਾਲ ਇਹਨਾਂ ਕੀਤਾ, ਤੇ ਉਹ ਇੰਨਾ ਵੀ ਮਾੜਾ ਨਹੀਂ ਨਿਕਲਿਆ, ਉਹਨੇ ਸਗੋਂ ਮੇਰੀ ਬਹੁਤ ਦੇਖਭਾਲ ਕੀਤੀ, ਹੈ ਤੇ ਪੋਤੀ ਸੀ ਚਲੋ, ਤੇ ਮੈਂ ਇੰਨਾ ਉਹਦੇ ਨਾਲ ਮਾੜਾ ਸੋਚਦੀ ਰਹੀ ਹਾਂ।